ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਮੈਂ ਤੁਹਾਨੂੰ ਮੁੰਡੇ ਦੇ ਵਿਆਹ ਵਿੱਚ ਗਾਇਆ ਜਾਣ ਵਾਲਾ ਲੋਕ ਗੀਤ ਘੋੜੀ ਸੁਣਾਉਣ ਜਾ ਰਹੀ ਹਾਂ। ਉਮੀਦ ਕਰਦੀ ਹਾਂ ਤੁਹਾਨੂੰ ਜ਼ਰੂਰ ਪਸੰਦ ਆਵੇਗਾ। ਵੀਰਾ ਘੋੜੀਆਂ ਵਕੇਂਦੀਆਂ ਵੇ, ਵੇ ਗੰਗਾ ਜਮਨਾ ਤੋਂ ਪਾਰ। ਵੀਰਾ ਘੋੜੀਆਂ ਵਕੇਂਦੀਆਂ ਵੇ, ਵੇ ਗੰਗਾ ਜਮਨਾ ਤੋਂ ਪਾਰ। ਵੀਰਾ ਬਾਬਲ ਨੂੰ ਪਿਆਰਾ ਵੇ, ਵੇ ਘੋੜੀਆਂ ਲੈ ਦੂਗਾ ਚਾਰ। ਵੀਰਾ ਬਾਬਲ ਨੂੰ ਪਿਆਰਾ ਵੇ, ਵੇ ਘੋੜੀਆਂ ਲੈ ਦੂਗਾ ਚਾਰ। ਵੀਰਾ ਘੋੜੀਆਂ ਵਕੇਂਦੀਆਂ ਵੇ, ਵੇ ਗੰਗਾ ਜਮਨਾ ਤੋਂ ਪਾਰ। ਵੇ ਗੰਗਾ ਜਮਨਾ ਤੋਂ ਪਾਰ। ਵੀਰਾ ਦਾਦੇ ਨੂੰ ਪਿਆਰਾ ਵੇ, ਵੇ ਘੋੜੀਆਂ ਲੈ ਦੂਗਾ ਚਾਰ। ਵੇ ਘੋੜੀਆਂ ਲੈ ਦੂਗਾ ਚਾਰ। ਵੀਰਾ ਘੋੜੀਆਂ ਵਕੇਂਦੀਆਂ ਵੇ, ਵੇ ਗੰਗਾ ਜਮਨਾ ਤੋਂ ਪਾਰ। ਵੀਰਾ ਘੋੜੀਆਂ ਵਕੇਂਦੀਆਂ ਵੇ, ਵੇ ਗੰਗਾ ਜਮਨਾ ਤੋਂ ਪਾਰ। ਵੀਰਾ ਮਾਮੇ ਨੂੰ ਪਿਆਰਾ ਵੇ, ਵੇ ਘੋੜੀਆਂ ਲੈ ਦੂਗਾ ਚਾਰ। ਵੇ ਘੋੜੀਆਂ ਲੈ ਦੂਗਾ ਚਾਰ। ਵੀਰਾ ਘੋੜੀਆਂ ਬਕੇਂਦੀਆਂ ਵੇ, ਵੇ ਗੰਗਾ ਜਮਨਾ ਤੋਂ ਪਾਰ। ਵੇ ਗੰਗਾ ਜਮਨਾ ਤੋਂ ਪਾਰ। ਵੀਰਾ ਤਾਏ ਨੂੰ ਪਿਆਰਾ ਵੇ, ਵੇ ਘੋੜੀਆਂ ਲੈ ਦੂਗਾ ਚਾਰ। ਵੇ ਘੋੜੀਆਂ ਲੈ ਦੂਗਾ ਚਾਰ। ਵੀਰਾ ਘੋੜੀਆਂ ਵਕੇਂਦੀਆਂ ਵੇ, ਵੇ ਗੰਗਾ ਜਮਨਾ ਤੋਂ ਪਾਰ। ਵੀਰਾ ਘੋੜੀਆਂ ਵਕੇਂਦੀਆਂ ਵੇ, ਵੇ ਗੰਗਾ ਜਮਨਾ ਤੋਂ ਪਾਰ। ਵੀਰਾ ਚਾਚੇ ਨੂੰ ਪਿਆਰਾ ਵੇ, ਵੇ ਘੋੜੀਆਂ ਲੈ ਦੂਗਾ ਚਾਰ, ਵੇ ਘੋੜੀਆਂ ਲੈ ਦੂਗਾ ਚਾਰ। ਵੀਰਾ ਘੋੜੀਆਂ ਵਕੇਂਦੀਆਂ ਵੇ, ਵੇ ਗੰਗਾ ਜਮਨਾ ਤੋਂ ਪਾਰ, ਵੇ ਗੰਗਾ ਜਮਨਾ ਤੋਂ ਪਾਰ। ਵੀਰਾ ਫੁੱਫੜ ਨੂੰ ਪਿਆਰਾ ਵੇ, ਵੇ ਘੋੜੀਆਂ ਲੈ ਦੂਗਾ ਚਾਰ, ਵੇ ਘੋੜੀਆਂ ਲੈ ਦੂਗਾ ਚਾਰ। ਵੀਰਾ ਘੋੜੀਆਂ ਵਕੇਂਦੀਆਂ ਵੇ, ਵੇ ਗੰਗਾ ਜਮਨਾ ਤੋਂ ਪਾਰ, ਵੇ ਗੰਗਾ ਜਮਨਾ ਤੋਂ ਪਾਰ। ਮੇਰਾ ਇਹ ਗੀਤ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਗੀਤ ਵਧੀਆ ਲੱਗਿਆ ਹੋਵੇ ਤਾਂ ਮੇਰੇ ਇਸ ਚੈਨਲ Rj Punjabilokgeet ਨੂੰ ਜਰੂਰ ਸਬਸਕ੍ਰਾਈਬ ਕਰਿਓ ਜੀ।